ਪ੍ਰੈਜ਼ੀਡੈਂਟ ਆ ਰਹੇ ਨੇ।
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਲੋਕ ਬਹੁਤ ਦੂਰੋਂ ਦੂਰੋਂ ਆਏ ਹੈ। ਰਸਤਾ ਹੈ ਜਿਹੜਾ ਹੈਗੀ ਹੈ ਜਾਮ ਹੋਏ ਪਏ, ਕਿਉਂਕਿ ਬੱਸਾਂ ਦੇ ਵਿੱਚ ਲੋਕ ਬਹੁਤ ਉਤਸ਼ਾਹ ਨਾਲ ਸੁਣਨ ਆਏ ਹੈ ਕਾਂਗਰਸ ਦੇ ਪ੍ਰਧਾਨ ਨੂੰ, ਪ੍ਰੈਜ਼ੀਡੈਂਟ ਨੂੰ। ਮੈਨੂੰ ਲੱਗਦਾ ਕਿ ਲੋਕ ਜਿਹੜੇ ਬਹੁਤ ਦੁਖੀ ਹੈਗੇ ਹੈ, ਕਿਉਂਕਿ ਜੋ ਬਦਲਾਵ ਉਹਨਾਂ ਨੇ ਦੇਖਿਆ ਹੈ, ਉਹ ਅਲੱਗ ਤਰ੍ਹਾਂ ਦਾ ਬਦਲਾਵ ਹੈ। ਅੱਜ ਉਹਨਾਂ ਦੀ ਆਵਾਜ਼ ਬਣ ਕੇ ਕਾਂਗਰਸ ਪਾਰਟੀ ਦੇ ਜਿੰਨੇ ਵਰਕਰਸ ਹੈਗੇ ਹੈ, ਉਸ ਬਦਲਾਵ ਦੇ ਪ੍ਰਤੀ, ਉਹ ਧੱਕੇਸ਼ਾਹੀ ਦੇ ਪ੍ਰਤੀ ਆਵਾਜ਼ ਉਠਾਉਣ ਆਏ ਹੈ।
ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਜਿਹੜਾ ਅਲੱਗ ਤੋਂ ਆਪਣੀਆਂ ਮੀਟਿੰਗਾਂ ਕਰ ਰਹੇ ਨੇ ਤੇ ਉਹਨਾਂ ਦੇ ਬੋਰਡਾਂ 'ਚ ਵੀ ਹੁਣ ਤੱਕ ਕੋਈ ਫੋਟੋ ਨਹੀਂ ਲਗਾਈ ਗਈ, ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ 'ਚ ਗੁੱਟਬੰਦੀ ਵਧੂਗੀ ਜੀ?
ਨਹੀਂ, ਐਸਾ ਕੁਝ ਨਹੀਂ ਹੈ ਜੀ। ਜਦ ਇੱਕ ਪਰਿਵਾਰ ਦੇ ਵਿੱਚ ਸਾਰੇ ਇਕੱਠੇ ਹੁੰਦੇ, ਨੋਕ ਝੋਕ ਚੱਲਦੀ ਰਹਿੰਦੀ ਹੈ। ਉਹ ਵੀ ਸਾਡੇ ਪਰਿਵਾਰ ਦਾ ਹਿੱਸਾ ਹੈ। ਜ਼ਰੂਰ ਹਾਈ ਕਮਾਂਡ ਉਹਨਾਂ ਨਾਲ ਗੱਲ ਕਰਕੇ ਜੋ ਵੀ ਆਪਸ 'ਚ ਜੇ ਮਿਸਅੰਡਰਸਟੈਂਡਿੰਗ ਹੈ, ਜਲਦੀ ਦੂਰ ਹੋਊਗੀ।
ਕਿੰਨਾ ਕੁ ਬੂਸਟ ਮਿਲੂਗਾ ਇਸ ਰੈਲੀ ਨਾਲ ਕਾਂਗਰਸੀਆਂ ਨੂੰ ਪੰਜਾਬ ਦੇ ਵਿੱਚ?
ਬਿਲਕੁਲ ਬੂਸਟ ਪੂਰਾ ਮਿਲੂਗਾ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ।
ਇੱਥੇ ਲੋਕ ਦੂਰੋਂ ਦੂਰੋਂ ਆਏ ਹੈ ਕਿਉਂਕਿ ਉਹ ਕਾਂਗਰਸ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਹੜੇ ਆਮ ਇਨਸਾਨਾਂ ਨਾਲ ਖੜੀ ਹੈ, ਹਰ ਕਿਸੇ ਦੀ ਆਵਾਜ਼ ਬਣਦੀ ਹੈ ਔਰ ਸਾਨੂੰ ਫਖਰ ਹੈ ਕਿ ਅੱਜ ਅਸੀਂ ਇਸ ਰੈਲੀ ਦਾ ਹਿੱਸਾ
ਇੱਕ ਇਹ ਵੀ ਸਵਾਲ ਹੈ ਕਿ ਕਾਂਗਰਸ ਬੜੀ ਡਿਲੇ ਕਰਦੀ ਹੈ, ਚਾਹੇ ਉਹ ਪੀਐਮ ਦਾ ਫੇਸ ਹੋਵੇ ਜਾਂ ਕੈਂਡੀਡੇਟ ਹੋਵੇ, ਉਹਦਾ ਨੁਕਸਾਨ ਵੀ ਭੁਗਤਣਾ ਪੈਂਦਾ। ਤੁਸੀਂ ਇੱਥੇ ਵਿਚਾਰ ਰੱਖੋਗੇ ਕਿ ਜਿਹੜੇ ਉਹ ਜਲਦੀ ਅਨਾਉਂਸ ਹੋਣੇ ਚਾਹੀਦੇ ਨੇ?
ਬਿਲਕੁਲ, ਜ਼ਰੂਰ। ਅਸੀਂ ਹਾਈ ਕਮਾਂਡ ਨਾਲ ਅੱਗੇ ਵੀ ਗੱਲ ਕੀਤੀ ਹੈ ਕਿ ਚਿਹਰਾ ਜਿਹੜਾ ਹੈ ਜ਼ਰੂਰ ਟਾਈਮ ਸਿਰ ਮਿਲਣਾ ਚਾਹੀਦਾ ਹੈ ਤਾਂ ਕਿ ਉਹ ਆਪਣਾ ਗਰਾਊਂਡ ਲੈਵਲ ਤੇ ਕੰਮ ਕਰ ਪਾਣ ਔਰ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਦਾ ਕੌਣ ਕੈਂਡੀਡੇਟ ਹੈ।
ਵਰਕਰ ਸੰਮੇਲਨ ਹੋ ਰਿਹਾ ਤੇ ਨੈਸ਼ਨਲ ਪ੍ਰੈਜ਼ੀਡੈਂਟ ਆ ਰਹੇ ਨੇ।
ਜੀ, ਅਸੀਂ ਇਹ ਖੜਗੇ ਸਾਹਿਬ ਪ੍ਰਧਾਨ ਬਣਨ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਦੇ ਪਹਿਲੀ ਦਫਾ ਆ ਰਹੇ ਨੇ ਪੰਜਾਬ ਦੇ, ਖਾਸ ਤੌਰ ਤੇ ਸਾਡੇ ਏਰੀਏ 'ਚ, ਸਮਰਾਲੇ 'ਚ। ਮੈਂ ਉਹਨਾਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ, ਖੈਰ ਮਕਦਮ ਕਰਦਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਫੇਰੀ ਪੰਜਾਬ ਦੇ ਹਾਲਾਤਾਂ ਨੂੰ ਠੀਕ ਕਰਨਗੇ ਔਰ ਜਿਹੜਾ ਵੀ ਆਉਣ ਵਾਲਾ 24 ਦਾ ਚੈਲੰਜ ਹੈ ਸਰ, ਉਹਦੇ ਲਈ ਆਪਣਾ ਕੋਈ ਸੰਦੇਸ਼ ਦੇ ਕੇ ਜਾਣਗੇ ਤਾਂ ਕਿ ਜਿਹੜੀ ਹਿੰਦੁਸਤਾਨ ਦੇ ਵਿੱਚ ਔਰ ਖਾਸ ਤੌਰ ਤੇ ਪੰਜਾਬ 'ਚ ਰਾਜ ਕਰਦੀਆਂ ਪਾਰਟੀਆਂ, ਜਿਨ੍ਹਾਂ ਦਾ ਬਦਲਾਅ ਦੀ ਗੱਲ ਕਰਦੇ ਪਰ ਆਪ ਹੀ ਬਦਲ ਗਈ, ਇਸ ਲਈ ਉਹਨਾਂ ਨੂੰ ਇੱਕ ਚੰਗਾ ਪੰਜਾਬ ਦੇ ਵਿੱਚ ਆਉਣ ਵਾਲੇ 24 ਦੇ ਉਸ ਚੈਲੰਜ ਨੂੰ ਅਸੀਂ ਕਬੂਲ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਖੜਗੇ ਸਾਹਿਬ ਔਰ ਜੋ ਇੰਚਾਰਜ ਜਿਹੜੇ ਥੋੜੇ ਮੋਟੇ ਕਹਿਰ ਆਪਣੇ, ਮੈਂ ਕਹਿ ਸਕਦਾ ਮਲ ਮੁਟਾਵ ਨੇ, ਜਿਹੜੇ ਕਾਂਗਰਸੀ ਕੁਰਬਾਨੀ ਵਾਲੇ ਕਾਂਗਰਸੀ ਇਗਨੋਰ ਕੀਤੇ ਹੋਏ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਕੱਠਾ ਕਰਨਗੇ ਔਰ ਉਹਦੇ ਨਾਲ ਸਾਡਾ ਕਾਂਗਰਸ ਪਾਰਟੀ, ਕਿਉਂਕਿ ਜੇ ਪਾਰਟੀ ਮਜ਼ਬੂਤ ਹੈ ਤਾਂ ਰਾਜ ਕਿਤੇ ਨਹੀਂ ਗਿਆ, ਜੇ ਪਾਰਟੀ ਦੇ ਵਿੱਚ ਵਿਖਰੇਵਾ ਹੈ ਤਾਂ ਉਹ ਫੁੱਟ ਦਾ ਕਾਰਨ ਜਿਹੜਾ ਉਹਦਾ ਨੁਕਸਾਨ ਹੁੰਦਾ ਹੈ। ਸਾਨੂੰ ਉਮੀਦ ਹੈ, ਇਹ ਬਹੁਤ ਐਕਸਪੀਰੀਅੰਸ ਹੈ, ਨੌ ਵਾਰੀ ਇਹ ਐਮਐਲਏ ਰਹੇ ਕਰਨਾਟਕਾ ਤੋਂ ਔਰ ਸੈਂਟਰ 'ਚ ਮਿਨਿਸਟਰ ਵੀ ਰਹੇ, ਰਾਜ ਸਭਾ ਦੇ ਸਾਡੇ ਨਾਲ ਲੀਡਰ ਵੀ ਰਹੇ ਨੇ। ਇਸ ਲਈ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਫੇਰੀ ਨਾਲ ਕਾਂਗਰਸੀਆਂ ਦੇ ਵਿੱਚ ਇੱਕ ਨਯਾ ਜੋਸ਼ ਪੈਦਾ ਹੋਏਗਾ।
ਸਾਹਿਬ, ਜਿਹੜੀ ਇੱਥੋਂ ਲੋਕਲ ਲੀਡਰਸ਼ਿਪ ਆ, ਨਾ ਤਾਂ ਸਿੱਧੂ ਦੀ ਕੋਈ ਫੋਟੋ ਲਾਈ ਆ, ਨਾ ਤੁਹਾਡੀ ਕੋਈ ਫੋਟੋ ਲਾਈ ਆ। ਪਾਰਟੀ ਹਾਈ ਕਮਾਂਡ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ।
ਇਹ ਫੋਟੋਆਂ ਉਹਨਾਂ ਦੀਆਂ ਲੱਗਦੀਆਂ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ। ਸਾਡੀਆਂ ਫੋਟੋਆਂ ਤਾਂ ਲੋਕਾਂ ਦੇ ਦਿਲਾਂ 'ਚ ਹੈ, ਗਰੀਬਾਂ ਦੇ ਦਿਲਾਂ 'ਚ।
ਔਰ ਸਿੱਧੂ ਸਾਹਿਬ ਆ ਰਹੇ ਨੇ ਅੱਜ, ਤੁਹਾਡੇ ਨਾਲ ਗੱਲ ਹੋਈ ਜੀ ਕੋਈ, ਸਿੱਧੂ ਸਾਹਿਬ ਆ ਰਹੇ ਨੇ? ਪ੍ਰੈਜ਼ੀਡੈਂਟ ਆ ਰਹੇ ਨੇ ਅੱਜ।
ਬਹੁਤ ਅੱਛਾ ਇਕੱਠ ਹੈ ਔਰ ਅੱਛਾ ਮਾਹੌਲ ਹੈ ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਾਂਗਰਸ ਪੰਜਾਬ ਦੇ ਵਿੱਚ ਦ੍ਰਿੜਤਾ ਦੇ ਨਾਲ ਲੜੇਗੀ ਔਰ ਪੰਜਾਬ ਦੇ ਮੁੱਦੇ ਚੱਕ ਕੇ ਔਰ ਖਾਸ ਤੌਰ ਤੇ ਜੋ ਇੰਡੀਆ ਦੇ ਵਿੱਚ ਜੋ ਇਸ ਵਕਤ ਜਿਵੇਂ ਕਹਿੰਦੇ ਥਿਓਕ੍ਰੈਟਿਕ ਸਟੇਟ ਬਣਨ ਜਾ ਰਿਹਾ ਹੈ ਭਾਰਤ, ਇੰਡੀਆ, ਭਾਵ ਕਿ ਮਜ਼ਹਬ ਦੇ ਨਾਮ ਦੇ ਉੱਤੇ ਜਿਵੇਂ ਸਾਊਦੀ ਅਰੇਬੀਆ, ਜਿਵੇਂ ਪਾਕਿਸਤਾਨ, ਜਿਵੇਂ ਇੰਡੋਨੇਸ਼ੀਆ, ਇਹ ਆਉਣ ਵਾਲੇ ਸਮੇਂ ਦੀ ਖਤਰੇ ਦੀਆਂ ਘੰਟੀਆਂ ਵੱਜਣ ਲੱਗੀਆਂ, ਵਿਸ਼ੇਸ਼ ਤੌਰ ਤੇ ਘੱਟ ਗਿਣਤੀਆਂ ਲਈ, ਮੁਸਲਮਾਨਾਂ ਲਈ, ਸਿੱਖਾਂ ਲਈ, ਈਸਾਈਆਂ ਲਈ, ਦਲਿਤਾਂ ਲਈ। ਜਿਸ ਢੰਗ ਦੇ ਨਾਲ ਉੱਤਰਾਖੰਡ ਵਿੱਚ ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਲਾਗੂ ਕਰ ਦਿੱਤਾ ਵਾ, ਇਹ ਭਵਿੱਖ ਵਿੱਚ ਸਾਰੇ ਭਾਰਤ 'ਚ ਹੋਊਗਾ, ਦੇਸ਼ ਵਿੱਚ ਹੋਵੇਗਾ, ਜਿਹਦੇ ਨਾਲ ਸਾਡੇ ਜਿਹੜੇ ਧਾਰਮਿਕ ਅਧਿਕਾਰ ਆ ਉਹ ਸਾਡੇ ਖੋਏ ਜਾਣਗੇ। ਇਹ ਹਲੇ ਸ਼ੁਰੂਆਤ ਆ। ਸੋ ਕਿੱਦਾਂ ਇੰਡੀਆ ਨੂੰ ਆਉਣ ਵਾਲੇ ਸਮੇਂ 2024 ਦੀ ਚੋਣ ਵਿੱਚ ਇੱਕ ਕਨਸਟੀਟਿਊਸ਼ਨ ਦੇ ਅਧੀਨ ਚਲਾਉਣਾ ਵਾ, ਇੱਕ ਜਮਹੂਰੀਅਤ ਸਹੀ ਤਰੀਕੇ ਨਾਲ ਚੱਲੇ, ਸਾਡਾ ਦੇਸ਼ ਪਾਕਿਸਤਾਨ ਨਾ ਬਣ ਜੇ, ਸਾਡਾ ਦੇਸ਼ ਬੰਗਲਾਦੇਸ਼ ਨਾ ਬਣ ਜੇ, ਤਾਂ ਕਰਕੇ ਸਾਡੇ ਲੀਡਰਾਂ ਨੇ ਦਿੱਲੀ 'ਚ ਇੰਡੀਆ ਅਲਾਇੰਸ ਗੱਠਜੋੜ ਘੜਿਆ ਵਾ। ਔਰ ਖੜਗੇ ਸਾਹਿਬ ਇਸ ਦੇਸ਼ ਦੇ ਪੁਰਾਣੇ ਕਦਾਵਰ ਆਗੂ ਨੇ, ਉਹ ਅੱਜ ਇੱਥੇ ਪਹੁੰਚ ਰਹੇ ਨੇ। ਔਰ ਇਹਦੇ ਨਾਲ ਨਾਲ ਇੱਕ ਸਵਾਲ ਮੈਂ ਅਕਾਲੀ ਦਲ ਨੂੰ ਪੁੱਛਣਾ ਚਾਹੁੰਦਾ, ਸੁਖਬੀਰ ਸਿੰਘ ਬਾਦਲ ਨੂੰ, ਕਿ ਤੁਸੀਂ ਹੁਣ ਭਾਜਪਾ ਨਾਲ ਇਕੱਠੇ ਹੋਣਾ ਚਾਹੁੰਦੇ ਹੋ ਤੇ ਫਿਰ ਛੱਡਿਆ ਕਾਹਦੇ ਲਈ ਸੀਗਾ? ਤੁਸੀਂ ਛੱਡਿਆ ਇਸ ਲਈ ਸੀਗਾ ਕਿ ਮਿਨੀਮਮ ਸਪੋਰਟ ਪ੍ਰਾਈਸ ਦਾ ਜਦੋਂ ਸੰਘਰਸ਼ ਚੱਲਿਆ ਕਿਸਾਨਾਂ ਦਾ, 600-700 ਕਿਸਾਨ ਮਰ ਗਿਆ, ਲੱਖਾਂ ਉੱਥੇ ਬੈਠੇ ਰਹੇ, ਉਹਨਾਂ ਦੀ ਬੇਕਦਰੀ ਹੋਈ। ਤੁਸੀਂ ਅਸਤੀਫਾ ਦਿੱਤਾ ਹਰਸਿਮਰਤ ਕੌਰ ਜੀ ਨੇ ਉੱਥੋਂ, ਤੇ ਹੁਣ ਤਾਂ ਕੁਝ ਬਦਲਿਆ ਹੀ ਨਹੀਂਗਾ। ਕਿਸਾਨ ਤਾਂ ਫਿਰ ਕੂਚ ਕਰ ਰਹੇ ਨੇ ਦਿੱਲੀ ਵੱਲ ਨੂੰ, ਇੱਕ ਵਾਰ ਫਿਰ ਧਰਨੇ ਲਾਉਣ ਜਾ ਰਹੇ ਨੇ, ਦਿੱਲੀ ਚਲੋ ਦਾ ਕਾਲ ਦਿੱਤੀ 13 ਫੈਬਰੂਅਰੀ ਦੀ। ਤੁਸੀਂ ਕਿਹੜੇ ਆਧਾਰ ਦੇ ਨਾਲ ਅੱਜ ਬੀਜੇਪੀ ਦੇ ਨਾਲ ਗੱਠਜੋੜ? ਸਿਰਫ ਕੀ ਕਹਿੰਦੇ ਓਪਰਚੁਨਿਸਟ ਪੋਲਿਟਿਕਸ, ਇੱਕ ਮੌਕਾ ਪ੍ਰਸਤੀ ਦੀ ਰਾਜਨੀਤੀ ਦਾ ਸਬੂਤ ਜਾ ਰਿਹਾ। ਔਰ ਸੁਖਬੀਰ ਬਾਦਲ ਦੋ ਤਿੰਨ ਗੱਲਾਂ ਦਾ ਜਵਾਬ ਅਸੀਂ ਮੰਗਦੇ, ਮੈਂ ਨਹੀਂ ਮੰਗਦਾ। ਇੱਕ ਦੱਸਣ ਕਿ ਉਹਨਾਂ ਦਾ ਯੂਨੀਫਾਰਮ ਸਿਵਲ ਕੋਡ ਦੇ ਉੱਤੇ ਉਹਨਾਂ ਦਾ ਕੀ ਸਟੈਂਡ ਹੈ। ਦੂਸਰਾ ਦੱਸਣ ਕਿ ਜਿਹੜਾ ਸਿਟੀਜ਼ਨ ਅਮੈਂਡਮੈਂਟ ਐਕਟ ਲੈ ਕੇ ਆ ਰਿਹਾ ਬੀਜੇਪੀ ਸ਼ਾਰਟਲੀ ਪਾਰਲੀਮੈਂਟ ਵਿੱਚ, ਉੱਥੇ ਉਹਨਾਂ ਦਾ ਕੀ ਸਟੈਂਡ ਹੈ। ਤੀਸਰਾ ਦੱਸਣ ਕਿ ਜੰਮੂ ਕਸ਼ਮੀਰ ਨੂੰ ਜਦੋਂ ਤੋੜਿਆ ਗਿਆ ਸੀਗਾ, ਉਹਨਾਂ ਨੇ ਜਿਹੜੇ ਕਹਿੰਦੇ ਇੱਕ ਵੱਧ ਅਧਿਕਾਰਾਂ ਦੀ ਲੜਾਈ ਲੜਦਾ ਸ਼੍ਰੋਮਣੀ ਅਕਾਲੀ ਦਲ, ਤੇ ਉਹਨਾਂ ਨੇ ਜੰਮੂ ਕਸ਼ਮੀਰ ਦੇ ਦੋ ਟੋਟੇ ਹੋ ਕੇ ਯੂਟੀ ਬਣਿਆ, ਉਹਨਾਂ ਨੇ ਵੋਟਾਂ ਬੀਜੇਪੀ ਨੂੰ ਕਿਉਂ ਪਾਈਆਂ ਉਸ ਵਕਤ? ਤੇ ਨਾਲ ਇਹ ਵੀ ਦੱਸ ਦੇਣ ਕਿ ਜਿਹੜਾ ਇਸ ਵਕਤ ਕਿਸਾਨਾਂ ਦਾ ਸੰਘਰਸ਼ ਆ ਔਰ ਜਿਹੜੀ ਸਿੱਖਾਂ ਦੀ ਹੋਂਦ ਜਿਹਦੀ ਕਹਿੰਦੇ ਅਸੀਂ ਪੈਰਵਾਈ ਕਰਦੇ ਹਾਂ, ਕੀ ਉਹ ਭਾਰਤੀ ਜਨਤਾ ਪਾਰਟੀ ਦੇ ਹੱਥਾਂ ਵਿੱਚ ਮਹਿਫੂਜ਼ ਹੈ? ਬਸ ਇੰਨੀ ਗੱਲ ਪੁੱਛਣੀ ਆ। ਅਗਰ ਉਹ ਸਮਝਦੇ ਨੇ ਕਿ ਮਹਿਫੂਜ਼ ਆ, ਫਿਰ ਉਹ ਲੜਨ ਅਗਲੇ ਪਾਸੇ। ਪਰ ਜੇ ਕੇਵਲ 2 + 2 = 4 ਨਹੀਂ ਹੁੰਦਾ ਰਾਜਨੀਤੀ ਵਿੱਚ, ਕਿਉਂਕਿ ਜਦੋਂ ਇਹ ਭਾਜਪਾ ਦੇ ਨਾਲ ਗੱਠਜੋੜ ਕਰਨਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਸਿੱਖਾਂ ਦੀ ਨਸਲਕੁਸ਼ੀ ਹੋ ਰਹੀ ਹੈ ਅਰਸੇ ਤੋਂ, ਚਾਹੇ ਉਹ NSA ਵਰਗੇ ਕਾਲੇ ਕਾਨੂੰਨ ਲਾਏ ਜਾ ਰਹੇ ਨੇ ਸਾਡੇ ਨੌਜਵਾਨਾਂ ਤੇ, ਚਾਹੇ ਵਿਦੇਸ਼ਾਂ ਵਿੱਚ ਡੀਪ ਸਟੇਟ ਏਜੰਸੀਆਂ ਉੱਥੇ ਦੂਜੇ ਮੁਲਕਾਂ ਵਿੱਚ ਪਹੁੰਚ ਕੇ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕਰ ਰਹੀਆਂ। ਇਹਨਾਂ ਸਾਰੀਆਂ ਗੱਲਾਂ ਤੇ ਸੁਖਬੀਰ ਬਾਦਲ ਨੂੰ ਸੋਚਣਾ ਪਵੇਗਾ। ਔਰ ਜਥੇਦਾਰ ਗੁਰਦੇਵ ਸਿੰਘ ਕੌਨਕੇ ਨੂੰ ਅਕਾਲੀ ਦਲ ਦੀ ਇਨਸਾਫ ਨੇ, ਸਰਕਾਰ ਨੇ 15 ਸਾਲ ਰਹੀ ਆ ਉਹਦੀ ਐਲੀਮੀਨੇਸ਼ਨ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੀ ਰਿਪੋਰਟ ਕਿਉਂ ਨੱਪ ਕੇ ਬੈਠੇ ਸੀਗੇ? ਮੈਂ ਨਹੀਂ ਸਮਝਦਾ ਕਿ ਸਿੱਖ ਕੋਈ ਐਡੇ ਅਨਪੜ੍ਹ ਨੇ ਜਾਂ ਉਹਨਾਂ ਨੂੰ ਇਹਨਾਂ ਗੱਲਾਂ ਦਾ ਅਹਿਸਾਸ ਨਹੀਂ। ਇਹਨਾਂ ਸਾਰੀਆਂ ਗੱਲਾਂ ਦਾ ਅਹਿਸਾਸ, ਜਵਾਬ ਦੇਣਾ ਪਵੇਗਾ। ਹੁਣ ਆ ਗਈ ਗੱਲ ਜਿਹੜਾ ਇਸ ਵਕਤ ਕੇਜਰੀਵਾਲ ਦੀ ਪਾਰਟੀ। ਦੇਖੋ, ਕੇਜਰੀਵਾਲ ਸਾਹਿਬ ਖੜਗੇ ਸਾਹਿਬ ਨੂੰ ਦਿੱਲੀ ਤਾਂ ਦਿੰਦੇ ਦਿੰਦੇ ਨੇ ਗੁਲਦਸਤੇ ਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਦਰੜ ਰਹੇ ਨੇ। ਖਹਿਰੇ ਤੇ ਪਰਚਾ, ਚੱਕ ਅੰਦਰ, ਜੇ ਬੇਲ ਹੋ ਗਈ ਫਿਰ ਪਰਚਾ, ਜੇ ਕੋਈ ਕਾਂਗਰਸ ਦਾ ਹੋਰ ਲੀਡਰ ਸਿਰ ਚੁੱਕਦਾ ਚੱਲ ਪਰਚਾ, ਫਾਈਲਾਂ ਦਿਖਾਉਂਦੇ ਨੇ। ਜੇ ਕੋਈ ਐਕਟਿਵਿਸਟ ਬੋਲਦਾ, ਭਾਨਾ ਸਿੱਧੂ, ਲੱਖਾ ਸਿਧਾਣਾ ਵਗੈਰਾ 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 ਵਗੈਰਾ, ਠੋਕੀ ਚਲੋ। ਮੈਂ ਪੁੱਛਣਾ ਚਾਹੁੰਦਾ ਕਿ ਉੱਥੇ ਤੁਸੀਂ ਕਹਿੰਦੇ ਕਿ ਸੀਬੀਆਈ ਤੇ ਈਡੀ ਤੰਗ ਕਰਦੀ ਤੁਹਾਨੂੰ, ਭਾਜਪਾ ਤੰਗ ਕਰਦੀ, ਕੀ ਉਹੀ ਰੁਖ ਤੁਹਾਡਾ ਪੰਜਾਬ ਦੇ ਵਿੱਚ ਨਹੀਂ ਹੈਗਾ? ਕੀ ਉਹੀ ਗੱਲਾਂ ਤੁਸੀਂ ਪੰਜਾਬ ਦੇ ਵਿੱਚ ਰਿਪੀਟ ਨਹੀਂ ਕਰ ਰਹੇ? Do not be double faceted. ਜਾਂ ਤਾਂ ਦੱਬ ਕੇ ਕਹੋ ਕਿ ਅਸੀਂ ਭਾਜਪਾ ਦੀ ਬੀ ਟੀਮ ਹੈ, ਜੋ ਦਿੱਲੀ ਸਾਡੇ ਨਾਲ ਹੋ ਰਿਹਾ ਅਸੀਂ ਪੰਜਾਬ ਦੇ ਨਾਲ ਵਿਰੋਧੀਆਂ ਨਾਲ ਕਰਨਾ ਹੀ ਕਰਨਾ ਵਾ। ਉੱਥੇ ਕਹਿੰਦੇ ਕੱਟੜ ਇਮਾਨਦਾਰ ਹੈ। ਸਿਸੋਡੀਆ ਔਰ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ। ਸੁਪਰੀਮ ਕੋਰਟ ਨੇ ਬੇਲ ਰਿਜੈਕਟ ਕਰਤੀਆਂ। ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਆ ਕਿ ਇਹਨਾਂ ਆਮ ਆਦਮੀ ਪਾਰਟੀ ਦਾ ਸ਼ਰਾਬ ਘੁਟਾਲੇ ਵਿੱਚ 338 ਕਰੋੜ ਰੁਪਏ ਦੀ ਮਨੀ ਟ੍ਰੇਲ ਸਾਬਤ ਹੋ ਰਹੀ ਹੈ, ਫਿਰ ਵੀ ਕੱਟੜ ਇਮਾਨਦਾਰ ਹੈ ਤੇ ਸਾਨੂੰ ਸਮਗਲਰ ਕਹਿੰਦੇ ਨੇ ਪੰਜਾਬ ਦੀਆਂ ਸਟੇਜਾਂ ਤੇ ਆਣ ਕੇ, ਜਿਨ੍ਹਾਂ ਦੀਆਂ ਜ਼ਮਾਨਤਾਂ 3 ਮਹੀਨੇ 'ਚ ਹੋ ਗਈਆਂ, ਜਿਨ੍ਹਾਂ ਦੇ ਡਬਲ ਕੇਸ ਪਾਏ ਗਏ, ਜਿਨ੍ਹਾਂ ਦਾ ਨੌ ਜਿੰਨਾ ਵੀ ਕੋਈ ਐਵੀਡੈਂਸ ਨਹੀਂਗਾ। ਜਦੋਂ ਮੈਨੂੰ ਬੇਲ ਮਿਲਦੀ, ਆਨਰੇਬਲ ਜੱਜ ਸਾਹਿਬ ਨੇ ਕਿਹਾ, "There is sketchy evidence against Mr. Khaira." Sketchy ਮਤਲਬ ਕਿ ਐਵੇਂ ਟੁੱਟਵਾਂ ਜਿਹਾ ਇੱਕ ਐਵੀਡੈਂਸ ਲੱਭਾ, ਇਹਨਾਂ ਕੋਲ ਕੋਈ ਐਵੀਡੈਂਸ। ਸੋ ਇਹਨਾਂ ਦੀ ਵੀ ਦੋਗਲੀ ਨੀਤੀ ਬੰਦ ਹੋਣੀ ਚਾਹੀਦੀ ਹੈ। ਅਸੀਂ ਗੱਠਜੋੜ ਦੇ ਨਾਲ ਆ। ਅਸੀਂ ਚਾਹੁੰਦੇ ਕਿ ਇਹ ਝਾੜੂ ਵਾਲੇ ਅਲੱਗਾ ਲੜਨ, ਅਸੀਂ ਅਲੱਗਾ ਲੜਾਂਗੇ। ਜਿੰਨੇ ਵੀ ਐਮਪੀ ਆਉਣਗੇ, ਅਸੀਂ ਜਾ ਕੇ ਇੰਡੀਆ ਅਲਾਇੰਸ ਵਿੱਚ ਪਾਉਣੇ। ਸੋ ਪੰਜਾਬ ਦੇ ਵਿੱਚ ਜਿਹੜੀ ਇਹ ਗੱਲ ਕੀਤੀ ਜਾ ਰਹੀ ਸੀ ਕਿ ਜੀ ਇਹ ਗੱਠਜੋੜ ਹੋਣਾ ਚਾਹੀਦਾ, ਇਹ ਕੋਈ ਤੁੱਕ ਨਹੀਂ ਬਣਦੀ, ਕੋਈ ਸੈਂਸ ਨਹੀਂ ਗੀ। ਨੰਬਰ 1 ਪਾਰਟੀ ਐਮਐਲਏ ਦੇ ਹਿਸਾਬ ਨਾਲ ਨੰਬਰ 2 ਪਾਰਟੀ ਨਾਲ ਰਲ ਕੇ ਤੇ ਨੰਬਰ 4 ਪਾਰਟੀ ਨੂੰ ਡਿਫੀਟ ਕਰ ਰਹੀ ਆ। ਮੈਂ ਸਮਝਦਾ ਜੋ ਬੀਜੇਪੀ ਦਾ ਰਵੱਈਆ ਕਿਸਾਨਾਂ ਦੇ ਪ੍ਰਤੀ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਸਾਨੀ ਵਿੱਚ ਹੋਰ ਵੀ ਵਿਰੋਧ ਹੋਵੇਗਾ, ਕਿਉਂਕਿ ਇਹਨਾਂ ਨੇ ਕੋਈ ਲਾਗੂ ਨਹੀਂ ਕੀਤਾ ਕੁਝ ਵੀ। ਸਵਾਮੀਨਾਥਨ ਨੂੰ ਭਾਰਤ ਰਤਨ ਦੇ ਦਿੱਤਾ, ਪਰ ਸਵਾਮੀਨਾਥਨ ਦੀ ਜਿਹੜੀਆਂ ਰੈਕਮੈਂਡੇਸ਼ਨਸ ਹੈ ਐਮਐਸਪੀ ਨੂੰ ਲੈ ਕੇ, C2+ 50% profitable MSP, ਅੱਜ ਤਾਈਂ ਲਾਗੂ ਨਹੀਂ ਕੀਤੀ। ਇਸ ਕਰਕੇ ਇਹ ਸਾਰੇ ਮੁੱਦੇ ਅੱਜ ਡਿਸਕਸ ਹੋਣਗੇ।
ਖਹਿਰਾ ਸਾਹਿਬ, ਤੁਸੀਂ ਜੇਲ੍ਹ 'ਚ ਸੀਗੇ, ਨਵਜੋਤ ਸਿੱਧੂ ਨੇ ਤੁਹਾਡਾ ਸਮਰਥਨ ਕੀਤਾ ਜੀ, ਤੇ ਹੁਣ ਨਵਜੋਤ ਸਿੱਧੂ ਨੂੰ ਜਿਹੜਾ ਨਾ ਤਾਂ ਬੋਰਡਾਂ 'ਚ ਕੋਈ ਫੋਟੋ ਹੈ ਜੀ।
ਨਵਜੋਤ ਸਿੰਘ ਸਿੱਧੂ ਔਰ ਨਵਜੋਤ ਸਿੰਘ ਸਿੱਧੂ ਸਾਡੇ ਸਤਿਕਾਰਯੋਗ ਭਰਾ ਮੇਰੇ ਜ਼ਾਤੀ ਤੌਰ ਤੇ, ਅਗਰ ਉਹ ਮੇਰੇ ਕੋਲ ਆਏ, ਮੈਂ ਵੀ ਗਿਆ ਉਹਨਾਂ ਦੇ ਕੋਲ, ਔਰ ਸਾਡਾ ਯਤਨ ਹੋਵੇਗਾ ਕਿ ਸਾਰੀ ਪਾਰਟੀ ਇਕਮੁੱਠ ਹੋਵੇਗੀ। ਅਗਰ ਕੋਈ ਅੱਜ 19 21 ਰਹਿ ਗਿਆ, ਹਲੇ ਬਹੁਤ ਸਾਡੇ ਕੋਲ ਸਮਾਂ ਵੀ, ਰਿਪੇਅਰ ਐਵਰੀਥਿੰਗ।
ਤੁਸੀਂ ਸਿੱਧੂ ਦੇ ਹੱਕ 'ਚ ਆਵਾਜ਼ ਚੁੱਕੋਗੇ ਖੜਗੇ ਸਾਹਿਬ ਕੋਲ ਜੀ? ਤੁਹਾਡੇ ਹੱਕ 'ਚ ਉਹਨਾਂ ਨੇ ਆਵਾਜ਼ ਚੁੱਕੀ ਸੀ।
ਅਸੀਂ ਦੇਖੋ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਿੱਧੂ ਸਾਹਿਬ ਜੇਲ੍ਹ 'ਚ ਮੈਂ ਉਹਨਾਂ ਨੂੰ ਮਿਲਣ ਗਿਆ, ਉਹਨਾਂ ਦੇ ਘਰ ਚੱਲ ਕੇ ਗਿਆ ਔਰ ਮੈਂ ਕਿਹਾ ਕਿ ਅੱਛੇ ਆਗੂ ਨੇ, ਕਰਾਂਗੇ ਗੱਲ ਸਾਰੀ ਬੈਠ ਕੇ, ਗੱਲਾਂ ਬਾਹਰ ਪਲੇਟਫਾਰਮ ਤੇ ਨਹੀਂ ਕੀਤੀਆਂ ਜਾਂਦੀਆਂ। ਧੰਨਵਾਦ।